ਸਾਡਾ ਪਿੰਡ ਹੈਗਾ ਟੇਰਕਿਆਣਾ ਜੀ।
ਹਾਂਜੀ, ਕੀ ਨਾਮ ਤੁਹਾਡਾ?
ਤੇ ਨਾਮ ਮੇਰਾ ਹੈ ਹਰਭਜਨ ਕੌਰ।
ਕਿਹੋ ਜਿਹੇ ਹਾਲਾਤ ਨੇ ਤੁਹਾਡੇ?
ਹਾਲਤ ਦੇਖੋ ਤੁਸੀਂ, ਬਹੁਤੇ ਹੀ ਮਾੜੇ ਆ, ਬਹੁਤੇ ਹੀ ਗੰਦੇ ਹਾਲ ਆ। ਨਾ ਤਾਂ ਅਸੀਂ ਮਰਨ ਜੋਗੇ ਤਾਂ ਨਾ ਜੀਣ ਜੋਗੇ। ਇੱਥੇ ਤੁਸੀਂ ਇੱਕ ਮਿੰਟ ਖੜੇ ਹੋਵੋ, ਦੇਖੋ ਕੀ ਹਾਲ ਬਣੂਗਾ।
ਕਿੰਨੇ ਦਿਨਾਂ ਦਾ ਪਾਣੀ ਭਰਿਆ ਹੋਇਆ?
ਇਹ ਅੱਠ ਦਿਨ ਹੋ ਗਏ ਆ ਜੀ।
ਕੀ ਕਾਰਨ ਕੀ ਹੈ ਪਾਣੀ ਭਰਨ ਦਾ?
ਕਾਰਨ ਦਾ ਪਾਣੀ ਦਾ ਕਾਰਨ ਇਹ ਹੈ, ਨਿਕਾਸ ਹੈ ਨੀਗਾ। ਪਾਣੀ ਸਾਰਾ ਖੇਤਾਂ ਦਾ, ਦੇਵੀਦਾਸ ਦਾ, ਮਾਖੇ ਦਾ ਪਾਣੀ ਇਹ ਨੀਵਾਂ ਆ, ਇੱਥੇ ਪਾਣੀ ਆਉਂਦਾ।
ਅੱਛਾ ਜੀ।
ਤੇ ਇੱਥੋਂ ਹੁਣ ਕੋਈ ਵੀ ਮਾੜਾ ਮੋਟਾ ਤਰਸ ਕਰਦੇ ਆ ਤੇ ਅਹ, ਟਿਊਬਵੈੱਲ ਲਾ ਉਹ ਲਾ ਕੇ ਨਾ, ਇਹ ਇੰਜਣ ਲਾ ਕੇ ਟਰੈਕਟਰਾਂ ਨਾਲ ਪਾਣੀ ਬਾਹਰ ਕੱਢਦੇ ਗਾੜਲੇ।
ਜੀ।
ਅਗਲੇ ਜ਼ਿਮੀਂਦਾਰ ਵੀ ਨਹੀਂ ਪਾਣੀ ਪਾਉਣ ਦਿੰਦੇ ਆਪਣੇ ਖੇਤਾਂ ਵਿੱਚ।
ਜੀ, ਕਿੰਨੇ ਘਰ ਪ੍ਰਭਾਵਿਤ ਹੋਏ ਆ ਇਸ ਪਾਣੀ ਦੇ ਨਾਲ?
ਇੱਥੇ ਇਹ ਚਾਲੀ ਪੰਤਾਲੀ ਘਰ ਹੈਗੇ ਆ ਜੀ।
ਅੱਛਾ ਜੀ, ਕੀ ਪ੍ਰਸ਼ਾ ਸਰ ਜੀ, ਸਰਕਾਰ ਤੋਂ ਕੀ ਮੰਗ ਕਰਨੀ ਚਾਹੁੰਦੇ ਆ ਕਿ
ਹਾਂਜੀ, ਇੱਥੋਂ ਲਾ ਕੇ ਸਾ ਕੇ ਉਧਰ ਵੀ ਘਰ ਆ, ਉਧਰ ਵੀ ਆ। ਅਸੀਂ ਤਾਂ ਕਹਿੰਦੇ ਨੇ ਸਾਡਾ ਪਾਣੀ ਦਾ ਨਿਕਾਸ ਕਰ ਦੇਣ ਕਿਸੇ ਤਰ੍ਹਾਂ।
ਜੀ।
ਇਹ ਤਾਂ ਬੜੀ ਮਿਹਰਬਾਨੀ, ਬੜਾ ਪੁੰਨ ਕਰਨਗੇ ਜੇ ਨਿਕਾਸ ਕਰਨਗੇ। ਬੱਚੇ ਸਾਡੇ ਔਖੇ ਬਿਮਾਰ ਪੈ ਗਏ ਆ।
ਜੀ।
ਦੇਖੋ ਜੀ, ਅਹ ਦੇਖ ਲਓ ਜਾ ਕੇ ਬ- ਮੇਰੇ ਬੱਚੇ, ਦੋਨੇ ਬੱਚੇ ਉਧਰ ਦੇ ਘਰ ਨਾ ਕ- ਹਾਂਜੀ ਪੈਂਦੀਆਂ।
ਬਿਮਾਰੀਆਂ ਫੈਲਣ ਦਾ ਡਰ ਆ, ਪਾਣੀ ਖੜਾ ਹੋਇਆ।
ਹਾਂ, ਮੱਛਰ ਖਾਂਦਾ ਤੋੜ ਤੋੜ ਕੇ।
ਜੀਤ ਸਿੰਘ ਗੋਲਡੀ, ਸਰਪੰਚ, ਨਗਰ ਛੋਟਾ ਟੇਰਕਿਆਣਾ। ਆਹ ਮਹੱਲਾ ਇਹ ਨੀਵਾਂ ਹੋਣ ਕਰਕੇ ਪਿੱਛੋਂ ਸਾਰਾ ਪਾਣੀ ਜੋ ਉੱਚੀ ਬਸਤੀ, ਇਧਰ ਐਮਾ ਮੁਕੇਰੀਆਂ ਜਾਂ ਉਸ ਤੋਂ ਲੈ ਸੜਕ ਤੋਂ ਪਰਲੇ ਪਾਸਿਓਂ ਦੇਵੀਦਾਸ ਮਾਖਾ, ਸਾਰਾ ਪਾਣੀ ਆ ਕੇ ਇੱਥੇ ਇਕੱਠਾ ਹੋ ਜਾਂਦਾ ਹੈ। ਅੱਗੇ ਇਸ ਦੀ ਕੋਈ ਨਿਕਾਸੀ ਨਹੀਂ ਹੈ। ਇਸ ਇਸ ਕਾਰਨ ਜੋ ਪਿੱਛੇ ਘਰਾਂ ਵਿੱਚ ਪਾਣੀ ਆ ਗਿਆ ਹੈ।
ਇਹ ਕੱਢਣਾ ਹੋਵੇ, ਕਿਸ ਤਰ੍ਹਾਂ ਪਾਣੀ ਕੱਢਿਆ ਜਾ ਸਕਦਾ?
ਦੇਖੋ ਤੇ ਤੁਸੀਂ ਆਪ ਸ਼ੂਟ ਕਰੋ, ਅਸੀਂ ਜੋ ਜਲਦੀ ਕਰ ਰਹੇ ਹਾਂ ਆਪਣੇ ਪਿੰਡ ਦੇ ਸਹਿਯੋਗ ਨਾਲ ਉਹ ਤੇ ਨਿਕਾਸੀ ਕਰ ਹੀ ਰਹੇ ਹਾਂ। ਬਾਕੀ ਜਾਂ ਤੇ ਇਹਨੂੰ ਸੜਕ ਨੂੰ ਤੋੜ ਕੇ ਕੱਢਿਆ ਜਾਵੇ, ਮੇਨ ਹੈਗਾ, ਪਰ ਅਸੀਂ
ਸੜਕ ਨੂੰ ਕਿਉਂ ਨਹੀਂ ਤੋੜਿਆ ਜਾ ਰਿਹਾ? ਪਾਣੀ ਅੱਗੇ ਕਿਉਂ ਨਹੀਂ ਪਾਇਆ ਜਾ ਰਿਹਾ?
ਅਜੇ ਅਸੀਂ ਪ੍ਰਸ਼ਾਸਨ ਤੋਂ ਪਰਮਿਸ਼ਨ ਜੇ ਮਿਲ ਜਾਵੇ ਸਾਨੂੰ, ਫਿਰ ਤੇ ਅਸੀਂ ਤੋੜ ਸਕਦੇ ਹਾਂ। ਆਪਾਂ ਕਾਨੂੰਨ ਨੂੰ ਹੱਥ ਨਹੀਂ ਲੈਣਾ ਚਾਹੁੰਦੇ।
ਕੋਈ ਸਰਕਾਰ ਵੱਲੋਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਕੋਈ ਪ੍ਰਸ਼ਾਸਨ ਤੱਕ ਗੱਲ ਪਹੁੰਚਾਈਏ ਇਸ ਦੀ?
ਹਾਂਜੀ।
ਪ੍ਰਸ਼ਾਸਨ ਤੱਕ ਅਸੀਂ ਗੱਲ ਪਈ, ਉਹ ਕਹਿੰਦੇ ਤੁਸੀਂ ਹੁਣ ਮੌਕੇ ਦੇ, ਮਤਲਬ ਜੋ ਪੰਜਾਬ ਦੇ ਹਾਲਾਤ ਹੈਗੇ ਆ, ਉਹ ਕਹਿੰਦੇ ਬਾਕੀ ਸਾਰੇ ਉਧਰ ਲੱਗੇ ਹੋਏ ਆ, ਆਪਾਂ ਵੀ ਲੱਗੇ ਹੋਏ ਆ, ਤੁਸੀਂ ਕੁਛ ਆਪਣੇ ਮਤਲਬ ਪਹਿਲ ਕਰੋ, ਹੁਣ ਮੌਕੇ ਦਾ ਦੇਖੋ ਅੱਗੇ।
ਇਹ ਕਿਹਨਾਂ ਨੇ ਗੱਲ ਕਹੀ ਜੀ ਤੁਹਾਨੂੰ?
ਸ- ਸਰਦਾਰ ਕਰਮਵੀਰ ਸਿੰਘ ਜੀ ਘੁੰਮਣ ਸਾਹਿਬ, ਐਮਐਲਏ ਸਾਹਿਬ ਨਾਲ ਇਹ ਗੱਲ ਕਹੀ ਹੈ, ਤੁਸੀਂ ਹੁਣ ਮੌਕੇ ਦਾ ਹੱਲ ਦੇਖੋ।